ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਤੀ ਅੱਜ ਕਿਕਰ ਬਾਜ਼ਾਰ ਦੇ ਵਿੱਚ ਇੱਕ ਬੰਦੇ ਨੇ ਆਪਣੇ ਹੀ ਸਾਲੇ ਦੇ ਉੱਤੇ 9 ਕਰੋੜ ਰੁਪਏ ਦੇ ਹੀਰਾ ਫੇਰੀ ਕਰਨ ਦੇ આરોਪ ਦੂਜੇ ਪਾਸੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਕੋਲ ਪੈਸੇ ਦੇ ਲੈਣ ਦੇ ਬਾਰੇ ਕੋਈ ਕੰਪਲੇਂਟ ਨਹੀਂ ਲਿਖਾਈ ਗਈ ਤੇ ਗੁੰਮਸ਼ੁਦਾ ਦੀ ਕੰਪਲੇਂਟ ਲਿਖਾਈ ਗਈ ਹੈ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਤਾਰੇ ਦੀਆਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਕੀ ਕਹਿਣਾ ਇਸ ਮਾਮਲੇ ਦੇ ਬਾਰੇ ਨਾਮ ਹੈ ਕਿ ਮਾਮਲਾ ਹੋਇਆ ਪਹੁੰਚੇ ਦਾ ਨਾਮ ਹੈ ਜੀਂਦਰ ਕੁਮਾਰ ਹੂੰ ਕੀ ਵੀ ਐਟਰਪ੍ਰਾਈਜ਼ ਦਿੱਕਰ ਬਾਜ਼ਾਰ ਤੋਂ ਹੂੰ ਉਹਦੇ ਬੰਦੇ ਦਾ ਨਾਮ ਹੈ ਅਦਿਸ਼ੋ ਬਸ਼ਨ ਕਹਿੰਦੇ ਹੂੰ ਉਹ ਕੋ 20 ਲੱਖ ਰੁਪਏ ਲੈ ਕੇ ਸ਼ਹਿਰ ਦਾ ਫਰਾਰ ਹੈ ਹੂੰ ਮੇਰਾ ਰਿਸ਼ਤੇਦਾਰ ਹੈ ਹੂੰ ਔਰ ਮੈਥੋਂ ਭੁਲਾ ਕੇ 22 ਲੱਖ ਰੁਪਏ ਮੇਰੇ ਵੀ ਗਿਆ ਵਾ ਹੂੰ ਤੇ ਅੱਜ ਉਹ ਸ਼ਹਿਰ ਤੋਂ ਫਰਾਰ ਹੈ ਇਹਨਾਂ ਨੇ 4-3 ਪਹਿਲਾਂ ਪਲੈਨਿੰਗ ਬਣਾ ਕੇ ਸ਼ੁੱਕਰਵਾਰ ਨੂੰ ਇਹਨਾਂ ਨੇ ਇੱਥੇ ਗੁੰਮਸੋਦਾ ਦੀ ਰਿਪੋਰਟ ਲਿਖਾ ਰੱਖੀ ਹੈ ਜਦੋਂ ਕਿ ਕੋਈ ਗੁੰਮਸੁਧਾਣੀ ਹੋ ਕੁਛ ਨਹੀਂ ਉਹਨਾਂ ਨੇ ਇੱਕ ਪਲਾਨਿੰਗ ਖੇਡਿਆ ਬਹੁਤ ਵੱਡਾ ਉਹਨਾਂ ਦਾ ਮਤਲਬ ਕਿ ਕਫਲਾ ਹੈਗਾ ਜਿਹਦੇ ਚ ਇਹਨਾਂ ਦੇ ਰਿਸ਼ਤੇਦਾਰ ਵੀ ਨਾਲ ਅਨਵੋਲਵ ਹੈ ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਕਫਲਾ ਕੀਤਾ ਹੈ ਅੱਜ ਫਿਰ ਕਤਵਾਲੀ ਪਹੁੰਚੇ ਹੋ ਜੀ ਤੁਸੀਂ ਕਿੰਨੇ ਕ ਬੰਦੇ ਨੇ ਜਿਹੜੇ ਇਹਨਾਂ ਦਾ ਸ਼ਿਕਾਰ ਹੋਏ ਆ ਇਹਨਾਂ ਦਾ ਸ਼ਿਕਾਰ ਘੱਟੋ ਘੱਟ ਵੀ ਨਾਂ ਵਾਲਾ 30 40 ਬੰਦੇ ਹੋ ਜਾਣਗੇ ਤੇ ਕਿੰਨੇ ਕੇ ਦਾ ਜਿਹੜਾ ਕਪਲਾਸ ਤਾਂ ਬਣਿਆ ਆਪਣਾ ਦਾ ਕਰੋੜਾਂ ਚ ਕਰੋੜਾਂ ਦਾ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਰਿਸ਼ਤੇਦਾਰ ਨੇ ਤੁਹਾਡੇ ਕੋਈ ਗੱਲਬਾਤ ਕੋਈ ਤੁਹਾਡੀ ਇਸ ਤੋਂ ਪਹਿਲਾਂ ਹੋਈ ਹੋਵੇ ਕੋਈ ਗੱਲਬਾਤ ਨਹੀਂ ਹੋਈ ਜੀ ਮੈਂ ਤਾਂ ਬਲਕਿ ਕਹਦਾ ਤੂੰ ਪੈਸੇ ਲੈ ਜੀ ਉਦੋਂ ਹੀ ਇਹ ਪਤਾ ਲੱਗਿਆ ਵੀ ਭੱਜ ਗਿਆ ਭੱਜਣ ਤੋਂ ਬਾਅਦ ਇਹਨਾਂ ਨੇ ਡਰਾਮਾ ਕੀਤਾ ਵੀ ਉਹ ਭਾਈ ਗਾਇਬ ਹੋ ਗਿਆ ਗਾਇਬ ਹੋ ਗਿਆ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਪਤਾ ਇਹਨਾਂ ਨੂੰ ਸਾਰਾ ਸੀ ਇਹਨਾਂ ਨੇ ਇਸੇ ਗੱਲ 'ਚ ਪੰਜ-ਛੇ ਦਿਨਾਂ ਨੇ ਉਲਝਾਈ ਰੱਖਿਆ ਤੇ ਜਦੋਂ ਕਿ ਇਹਦੀ ਘਰ ਵਾਲੀ ਦੁਕਾਨ ਤੇ ਬੈਠੀ ਨੇ ਜਿਹੜਾ ਮੁੰਡਾ ਦੁਕਾਨ ਤੇ ਬੈਠਾ ਰਹਿੰਦਾ ਸੀ ਕੋਈ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਇੱਕ ਕਤ ਕੜੀ ਉਹਦੀ ਸ਼ਾਜੋ ਸੀ ਇੱਕ ਉਹਨਾਂ ਨੇ ਡਰਾਮਾ ਰਚਿਆ ਹੋਇਆ ਸੀ ਉਸ ਤੋਂ ਬਾਅਦ ਕੋਈ ਲੱਭਣ ਦੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਮੀਆਂ ਵੀ ਦੁਕਾਨ ਤੇ ਬੈਠੇ ਰਹਿੰਦੇ ਸੀ ਔਰ ਸੀਲ ਕਰੀ ਜਾਂਦੇ ਸੀ ਤੁਹਾਡੇ ਕੀ ਲੱਗਦੇ ਰਿਸ਼ਤੇਦਾਰੀ ਚ ਰਿਸ਼ਤੇਦਾਰੀ ਚ ਮੇਰਾ ਸਾਲਾ ਲਾ ਸਾਲਾ ਅੱਛਾ ਫਿਰ ਉਹਨਾਂ ਕੰਪਲੀਟ ਦੇਣ ਆਏ ਇੱਥੇ ਹਾਂਜੀ ਕੰਪਲੀਟ ਆਕਰ ਕੀ ਨਾ ਮੈਂ ਤੇ ਕਿਹੜਾ ਬਣਾਉਂਦੀ ਸੀ ਅੱਜ ਖਾਣਾ ਘਤਵਾਲੀ ਢੰਡਾ ਲਖੇ ਸਾਨੂੰ ਉਤਲਾਬ ਮਿਲੀ ਸੀ ਕਿ ਇਸ ਤਰ੍ਹਾਂ ਕਰਕੇ ਕਿਕਰ ਬਾਜ਼ਾਰ ਦੇ ਵਿੱਚ ਕੁਝ ਨਕੀਆਂ ਬਲਵਾ ਜਿਹੜਾ ਰਸਤਾ ਰੁਕਿਆ ਹੈ ਪਰ ਜੇ ਮੌਕੇ ਤੇ ਗਏ ਤੁਸੀਂ ਵੀ ਉੱਥੇ ਮਿਲੋ ਸੀਗੇ ਤੁਸੀਂ ਦੇਖਿਆ ਕਿ ਉੱਥੇ ਰਸਤਾ ਰੁਕਿਆ ਹੋਇਆ ਸੀ ਖਲਾਇਆ ਗਿਆ ਜਿਹੜੇ ਉਥੋਂ ਦੇ ਵਪਾਰੀ ਵਰਗ ਤੇ ਹੋਰ ਆਮ ਪਬਲਿਕ ਸੀਗੀ ਉਹਨਾਂ ਨੇ ਕੇਵੀ ਐਂਟਰਪ੍ਰਾਈਜ਼ ਜਾਂ ਵਿਕਰਮ ਅ ਜਰਨਲ ਸਟੋਰ ਦੇ ਮਾਲਕ ਜਿਹੜੇ ਹੈਗੇ ਸੀ ਉਹਨਾਂ ਨੇ ਲੋਕਾਂ ਦਾ ਵੀ ਟ੍ਰੈਵਲ ਡੈਂਡਨ ਸੀਗਾ ਜਿਹਦੇ ਬਾਰੇ ਸਾਡੇ ਕੋਲ ਕੋਈ ਬੋਰ ਤੱਕ ਕੰਪਲੀਟ ਨਹੀਂ ਸੀ ਸਿਰਫ ਅਗਨੇਸ਼ ਅਗਨੇਸ਼ 500 ਦੇ ਗਮਸ਼ੂਦ ਦੀ ਜੁਬੰਦੀ ਸਾਡੇ ਕੋਲ ਕੰਪਲੇਂਟ ਆਈ ਸੀ ਜਿਸ ਤੇ ਉਹ ਅਸਥਾਰ ਅਚੁਰੂਗਾ ਜਾਰੀ ਕਰਤਾ ਸੀਗਾ ਤੇ ਉਹਦੀਆਂ ਕਾਲ ਡਿਟੇਲਸ ਵਗੈਰਾ ਉਹਦੀਆਂ ਲੋਕੇਸ਼ਨ ਵਗੈਰਾ ਪਤਾ ਲਗਾਇਆ ਜਾ ਰਿਹਾ ਸੀ ਮਾਮਲਾ ਕਿਸ ਚੀਜ਼ ਦਾ ਹੈਗਾ ਗੁੰਮਸ਼ੁਦਗੀ ਉਹਨਾਂ ਨੇ ਦੱਸਾਈ ਹੈ ਅਸੀਂ ਜਾਰੀ ਕਰਕੇ ਇਸ਼ਤਿਹਾਰ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਦਰਮਿਆਨੇ ਘਟਨਾ ਵਾਪਰੀ ਹੈ ਅੱਜ ਸਾਡੇ ਕੋਲੇ ਹੁਣ ਜਿਹੜੇ ਉਹਨਾਂ ਦੇ ਸੀਗੇ ਬੰਦੇ ਰਜਿੰਦਰ ਵਗੈਰਾ ਅੱਡੇ ਕੋਲੇ ਆਏ ਸੀਗੇ ਉਹਮਾਂ ਨੇ ਸਾਡੇ ਕੋਲੇ ਕੰਪਲੇਨਟ ਲਿਖਾਈ ਹੈ ਵੀ ਜਿਹੜੀ ਉਹਨਾਂ ਦੀ ਗੁੰਮਸ਼ੁਦਗੀ ਉਹ ਗਲਤ ਹੈ ਬੰਦਾ ਰੂਪੋਸ਼ ਹੋਇਆ ਹੈ ਜਿੱਦੇ ਬਾਰੇ ਮਜੀਦ ਪੜਤਾਲ ਕਰਕੇ ਉਹ ਬੰਦੇ ਦੀ ਭਾਗ ਜਾਰੀ ਹੈ ਜਦੋਂ ਵੀ ਕੋਈ ਮਾਮਲਾ ਸਾਹਮਣੇ ਆਇਆ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਕੰਮ ਕੀਤਾ ਹੈ ਅਗਰ ਮੈਨੂੰ ਦੱਸਣ ਤਾਂ ਪੈਸੇ ਦੇ ਲੈਣ ਦੇਣ ਬਾਰੇ ਨਿੱਕੀ ਨਹੀਂ ਸਾਡੇ ਕੋਲੇ ਪੈਸੇ ਦੇ ਲੈਣ ਦੇਣ ਬਾਰੇ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ ਹੈ